ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਹਾਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਇੱਥੇ ਹੈਗਾ ਸਵੇਰ ਸਵੇਰ ਦਾ ਟਾਈਮ ਤੇ ਇੱਥੇ ਮੈਂ ਕਿਹਾ ਬੈੱਡ ਸ਼ੀਟ ਚੇਂਜ ਕਰ ਲਾਂ। ਇੱਦਾਂ ਹੁੰਦਾ ਨਾ ਕਿ ਮਤਲਬ ਵਾਈਟ ਕਲਰ ਦੀ ਜਿਹੜੀ ਹੁੰਦੀ ਜਾਂ ਲਾਈਟ ਬਹੁਤੇ ਕਲਰ ਦੀ ਹੁੰਦੀ ਹੈ ਤੇ ਉਹ ਜਿਹੜੀ ਬੈੱਡ ਸ਼ੀਟ ਹੈ ਉਹ ਹੱਥ ਲੱਗਣ ਨਾਲ ਵੀ ਗੰਦੀ ਹੋ ਜਾਂਦੀ ਹੈ। ਇਸ ਕਰਕੇ ਬਹੁਤ ਜ਼ਿਆਦਾ ਜਲਦੀ ਜਿਹੜੀ ਉਹ ਚੇਂਜ ਕਰਨੀ ਪੈ ਜਾਂਦੀ ਆ। ਤੇ ਉਹ ਮੈਂ ਬੈੱਡ ਸ਼ੀਟ ਲਾਹ ਦਿੱਤੀ ਤੇ ਫਿਰ ਮੈਂ ਆਹ ਵਿਛਾ ਤੀ ਨਾ, ਬੜੀ ਵਧੀਆ ਲੱਗਦੀ, ਮਤਲਬ ਦੂਜੇ ਤੀਜੇ ਦਿਨ ਨਾ ਚੇਂਜ ਹੋ ਜੇ ਨਾ ਤੇ ਇੱਕ ਬੈੱਡਰੂਮ ਵੀ ਨਾ ਸ਼ੋਭਾ ਜਿਹੀ ਵੱਧ ਜਾਂਦੀ ਹੈ, ਨਾਲੇ ਚੰਗਾ ਲੱਗਦਾ, ਵਧੀਆ ਲੱਗਦਾ, ਬਹਿਣ ਖਲੋਣ ਨਾਲ ਵੀ ਚੰਗਾ ਲੱਗਦਾ ਵਾ। ਤੇ ਇੱਥੇ ਮੇਰੇ ਖਿਆਲ ਨਾਲ ਸੰਡੇ ਦਾ ਦਿਨ ਸੀ, ਹਾਂ ਸੰਡੇ ਦਾ ਦਿਨ ਸੀ, ਇਸ ਕਰਕੇ ਨਾ ਥੋੜ੍ਹਾ ਜਿਹਾ ਲੇਟ ਹੋ ਗਏ ਆਪਾਂ ਅੱਜ ਨਾਸ਼ਤੇ ਨੂੰ। ਤੇ ਕਿਉਂਕਿ ਤੁਹਾਨੂੰ ਪਤਾ ਲੇਟ ਉੱਠਦੇ ਆ ਸੰਡੇ ਕਰਕੇ, ਬੱਚਿਆਂ ਨੇ ਸਕੂਲ ਨਹੀਂ ਜਾਣਾ ਹੁੰਦਾ ਤੇ ਆਪਾਂ ਵੀ ਥੋੜ੍ਹਾ ਜਿਹਾ ਇਗਨੋਰ ਕਰੀਦਾ ਕਿ ਸੁੱਤੇ ਕੀ ਉੱਠਣਾ ਵਾ। ਤੇ ਅੱਜ ਦਾ ਦਿਨ ਹੁੰਦਾ ਨੀਂਦ ਪੂਰੀ ਕਰਨ ਦਾ, ਬੱਚੇ ਵੀ ਨੀਂਦ ਪੂਰੀ ਕਰ ਲੈਂਦੇ ਆ ਤੇ ਆਪਣੀ ਵੀ ਹੋ ਜਾਂਦੀ ਹੈ ਨੀਂਦ ਪੂਰੀ। ਤੇ ਆਪਾਂ ਲੇਟ ਉੱਠੇ ਸੀ ਤੇ ਆਂਟੀ ਬਾਹਰ ਆਏ ਸੀ ਕੱਪੜੇ ਧੋਣ ਵਾਲੇ ਤੇ ਮੈਂ ਇਸ ਕਰਕੇ ਫਿਰ ਛੇਤੀ ਛੇਤੀ ਜਿਹੜੀ ਉਹ ਚਾਦਰ ਲਾਹ ਦਿੱਤੀ। ਤੇ ਇੱਥੇ ਸਾਡੀ ਨੂੰਹ ਸੱਸ ਦੀ ਗੱਪਸ਼ਪ ਜਿਹੜੀ ਉਹ ਸ਼ੁਰੂ ਹੋ ਗਈ ਸੀ। ਇੱਧਰ ਉੱਧਰ ਦੀਆਂ ਆਪਾਂ ਗੱਲਾਂ ਕਰਨੀਆਂ ਹੁੰਦੀਆਂ ਜਾਂ ਘਰ ਬਾਰ ਦੀਆਂ, ਇੱਥੇ ਆਹ ਕਰ ਲਈਏ, ਉੱਥੇ ਆਹ ਕਰ ਲਈਏ, ਇੱਦਾਂ ਦੀਆਂ ਬਸ ਚੱਲਦੀਆਂ ਰਹਿੰਦੀਆਂ ਵਾ। ਜਿੱਦਾਂ ਘਰ ਗ੍ਰਸਤੀ ਦੀਆਂ ਕੋਈ ਗੱਲਾਂ ਹੁੰਦੀਆਂ, ਇੱਦਾਂ ਹੀ ਬਸ। ਤੇ ਇੱਥੇ ਬੈੱਡ ਸ਼ੀਟ ਵੀ ਵਿਛਾ ਦਾਂਗੇ, ਸਾਰੇ ਕੰਮ ਜਿਹੜੇ ਉਹ ਫਿਨਿਸ਼ ਹੋ ਗਏ ਸੀ ਤੇ ਨਾਸ਼ਤਾ ਰਹਿ ਗਿਆ ਸੀ। ਨਾਸ਼ਤਾ ਤੁਹਾਨੂੰ ਦਿਖਾਉਂਦੇ ਹਾਂ ਅੱਜ ਸਪੈਸ਼ਲ ਕੀ ਆਪਾਂ ਕਰਨ ਜਾ ਰਹੇ ਹਾਂ ਨਾਸ਼ਤਾ, ਉਹ ਵੀ ਤੁਹਾਨੂੰ ਵਿਖਾਉਂਦੇ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਆਪਣਾ ਘਰ ਜੀ ਆਪਣਾ ਹੁੰਦਾ, ਜਿੱਦਾਂ ਦਾ ਮਰਜ਼ੀ ਹੋਵੇ, ਭਾਵੇਂ ਉਹ ਚੰਗਾ ਭਾਵੇਂ ਉਹ ਮਾੜਾ ਵਾ। ਤੇ ਅੱਜ ਕੱਲ੍ਹ ਤੇ ਉਹ ਜ਼ਮਾਨਾ ਕਿ ਮਤਲਬ ਕੋਈ ਵੀ ਕੋਈ ਚੰਗੀ ਰੋਟੀ ਖਾਂਦਾ ਹੋਊਗਾ ਨਾ ਤੇ ਕੋਈ ਇਹ ਕਹੂਗਾ ਕਿ ਇਹ ਚੰਗੀ ਰੋਟੀ ਕਿਉਂ ਖਾਂਦਾ ਪਿਆ ਵਾ, ਇਹ ਜਿਹੜੇ ਲੈਵਲ 'ਤੇ ਹੈਗਾ ਸੀ ਉਸੇ ਲੈਵਲ 'ਤੇ ਹੀ ਰਹੇ ਤੇ ਇਹ ਨਾ ਬਹੁਤਾ ਜ਼ਿਆਦਾ ਅੱਗੇ ਨਾ ਵਧੇ। ਪਰ ਆਪਾਂ ਤੇ ਚਲੋ ਜੀ ਮਿਹਨਤ ਕਰੀਦੀ ਆ, ਤੁਹਾਡੇ ਸਾਹਮਣੇ ਮਿਹਨਤ ਕਰੀਦੀ ਆ ਤੇ ਇਹ ਮਿਹਨਤ ਫਲ ਗਈ ਤੇ ਆਪਾਂ ਜ਼ਰੂਰ ਆਪਣੇ ਘਰ ਨੂੰ ਰੈਨੋਵੇਟ ਕਰਾਵਾਂਗੇ ਜਾਂ ਘਰ ਆਪਣਾ ਨਵਾਂ ਖਰੀਦਾਂਗੇ ਜ਼ਰੂਰ, ਕਿਉਂਕਿ ਇੱਥੇ ਬਹੁਤ ਜ਼ਿਆਦਾ ਪਾਣੀ ਆ ਜਾਂਦਾ। ਜਿੰਨਾ ਆਪਾਂ ਮਰਜ਼ੀ ਨਵਾਂ ਸਮਾਨ ਲਿਆ ਕੇ ਰੱਖ ਲਈਏ, ਫਰਨੀਚਰ ਲਿਆ ਕੇ ਰੱਖ ਲਈਏ, ਬਟ ਇੱਥੇ ਜਿਹੜਾ ਉਹ ਪਾਣੀ ਜਿਹੜਾ ਉਹ ਆ ਜਾਂਦਾ ਵਾ ਤੇ ਨਵਾਂ ਫਰਨੀਚਰ ਵੀ ਜਿਹੜਾ ਉਹ ਤਹਿਸ ਨਹਿਸ ਹੋ ਜਾਂਦਾ, ਉਹਦੀ ਕੋਈ ਸ਼ੋਭਾ ਨਹੀਂ ਰਹਿੰਦੀ ਹੈਗੀ। ਤੇ ਇੱਥੇ ਵੀ ਇਹ ਜਿਹੜੇ ਸੋਫੇ ਸੀ ਤੇ ਜਦੋਂ ਨਵੇਂ ਨਵੇਂ ਲਿਆਂਦੇ ਸੀ ਤੇ ਉਦੋਂ ਹੀ ਜਿਹੜਾ ਉਹ ਪਾਣੀ ਆ ਗਿਆ ਸੀ, ਬਹੁਤ ਜ਼ਿਆਦਾ ਪਾਣੀ ਆਇਆ ਤੇ ਪੂਰੇ ਪੂਰੇ ਸੋਫੇ ਜਿਹੜੇ ਉਹ ਪਾਣੀ ਦੇ ਵਿੱਚ ਆ ਗਏ ਸੀ, ਪੂਰੇ ਪੂਰੇ ਸੋਫੇ ਤੇ ਪੂਰਾ ਬੈੱਡ ਆ ਗਿਆ ਸੀ। ਆਪਾਂ ਬੈੱਡ ਦੇ ਉੱਪਰ ਚੜ੍ਹੇ ਸੀ ਤੇ ਉਦੋਂ ਇੰਨੀ ਬੁਰੀ ਹਾਲਤ ਸੀ। ਉਹ ਮੈਂ ਉਦੋਂ YouTube channel ਨਹੀਂ ਸੀ ਬਣਾਇਆ, ਜੇ ਬਣਾਇਆ ਹੁੰਦਾ ਤੇ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਦੀ ਕਿ ਕਿੰਨਾ ਕਿੰਨਾ ਪਾਣੀ ਜਿਹੜਾ ਉਹ ਅੰਦਰ ਜਾ ਚੁੱਕਾ ਸੀ। ਬੈੱਡ ਤੇ ਜਿਹੜੇ ਸੋਫੇ ਪੂਰੀ ਤਰ੍ਹਾਂ ਗਿੱਲੇ ਹੋ ਚੁੱਕੇ ਸੀ। ਪਤਾ ਨਹੀਂ ਆਪਾਂ ਕਿੰਨੀਆਂ ਕੁ ਧੁੱਪਾਂ ਲਵਾ ਲਵਾ ਕੇ ਇਹਨਾਂ ਨੂੰ ਸੁਕਾਇਆ ਵਾ ਤੇ ਇਹਨਾਂ ਨੂੰ ਫਿਰ ਆਪਾਂ ਜਿਹੜਾ ਉਹ ਸੈੱਟ ਕੀਤਾ, ਫਿਰ ਸਾਰਾ ਪ੍ਰੋਪਰ ਸੈੱਟ ਕੀਤਾ। ਇੱਦਾਂ ਹੀ ਹੁੰਦਾ, ਮਤਲਬ ਸਾਉਣ ਦੇ ਮਹੀਨੇ ਵਿੱਚ ਹਮੇਸ਼ਾ ਇੱਦਾਂ ਹੁੰਦਾ ਕਿ ਪਾਣੀ ਬਹੁਤ ਜ਼ਿਆਦਾ ਆਉਂਦਾ, ਇੱਕ ਦੋ ਵਾਰੀ ਤੇ ਇੰਨਾ। ਬਾਬਾ ਜੀ ਦੀ ਕਿਰਪਾ ਚਾਹੀਦੀ ਬਸ, ਬਾਬਾ ਜੀ ਦੀ ਕਿਰਪਾ ਹੋਏਗੀ ਤੇ ਆਪਾਂ ਜ਼ਰੂਰ ਆਪਣਾ ਜਿਹੜਾ ਉਹ ਘਰ ਲਵਾਂਗੇ, ਬਣਵਾਵਾਂਗੇ ਆਪਣਾ ਘਰ। ਅੱਜ ਹੈਗਾ ਜੀ ਐਤਵਾਰ ਦਾ ਦਿਨ ਤੇ ਇੱਥੇ ਆ ਗਏ ਨੇ ਇੱਥੇ ਛੋਲੇ ਤੇ ਆਲੂ ਤੇ ਇਹ ਹੈਗੀ ਜੇ ਕਚੋਰੀ।
ਅੱਜ ਸੰਡੇ ਸੀ ਨਾ, ਇਸ ਕਰਕੇ ਆ ਲਿਆਂਦੀਆਂ ਕਚੋਰੀਆਂ। ਆ ਵੇਖ ਸਕਦੇ ਪਏ, ਸੰਡੇ ਦੇ ਸੰਡੇ ਆ ਜਾਂਦੀਆਂ ਵੈਸੇ, ਤੇ ਜਦੋਂ ਖਾਣੀ ਹੋਣੀ ਕਿ ਉਹਦੇ। ਤੇ ਦਾਲ ਮੈਂ ਜਿਹੜੀ ਉਹ ਸਵੇਰੇ ਸਵੇਰੇ ਬਣਾ ਲਈ, ਅਜੇ ਹੁਣੇ ਹੀ ਬਣਾਈ ਆ ਤੇ ਢੱਕ ਦਿੱਤੀ ਆ। ਤੇ ਸਾਉਣ ਮਹੀਨੇ ਕਰਕੇ ਤੇ ਲੰਗਰ ਲਗਾਇਆ ਸੀ ਮਾਲਪੂੜੇ ਦਾ ਤੇ ਖੀਰ, ਤੇ ਇੰਨੀ ਜਿਹੜੀ ਉਹ ਵੱਧ ਕੇ ਆ ਗਈ ਖੀਰ। ਤੇ ਇਹ ਹੈਗੀ ਜੇ ਮਾਲਪੂਏ। ਨਮਿਸ਼ ਦਾ ਜਿਹੜਾ ਪਹਿਲਾ ਸਮੈਸਟਰ ਜਿਹੜਾ ਉਹ ਖਤਮ ਹੋ ਗਿਆ ਵਾ। ਤੇ ਮੈਂ ਨਾ ਇਹਦੀਆਂ ਕਾਪੀਆਂ ਵਗੈਰਾ ਰੱਖੀਆਂ ਜਿਹੜੀਆਂ ਦੂਜੇ ਸਮੈਸਟਰ 'ਚ ਚਾਹੀਦੀਆਂ, ਇਹ ਕੱਢ ਲੈਂਦੇ ਆ। ਤੇ ਇੱਕ ਅੱਧੀ ਬੁੱਕ ਹੋਣੀ ਆ, ਵਨ ਮੈਂ ਲਿਖਿਆ ਹੋਣਾ ਸੈਕਿੰਡ ਸਮੈਸਟਰ, ਹਾਂ, ਥਰਡ ਹੋ ਗਿਆ, ਥਰਡ ਟਰਮ। ਇਹ ਹੈਗੀ ਆ ਸੈਕਿੰਡ ਟਰਮ ਦੀ, ਇਹ ਕੱਢ ਲੈਂਦੇ ਆ ਇੱਕ। ਕਾਪੀਆਂ ਵੀ ਹੈਗੀਆਂ ਪਈਆਂ ਸਾਰੀਆਂ, ਤੇ ਇਹ 'ਚੋਂ ਕਾਪੀਆਂ ਵੀ ਕੱਢ, ਇੱਕ ਹਿੰਦੀ ਦੀ, ਇੱਕ ਪੰਜਾਬੀ, ਤੇ ਬਾਕੀ ਤੁਹਾਨੂੰ ਪਤਾ ਇੰਗਲਿਸ਼ 'ਚ ਸਾਰੇ ਸਬਜੈਕਟ ਹੁੰਦੇ ਆ। ਇਹ ਹੋ ਗਈਆਂ ਕਾਪੀਆਂ, ਇਹ ਜਮੈਟਰੀ ਤੇ ਇਹ ਕਵਰ ਜਿਹੜੇ ਇਹਨੂੰ ਸਕੂਲੋਂ ਮਿਲ ਜਾਂਦੇ ਆ ਸਕੂਲ ਵਾਲੇ। ਇਹਨੂੰ ਚੜ੍ਹਾਉਂਗੀ ਸਾਰੇ ਕਾਪੀਆਂ ਤੇ, ਤੇ ਪੈਕ ਕਰੂੰਗੀ ਰੈਡੀ, ਕਿਉਂਕਿ ਕੱਲ੍ਹ ਜਾਣਾ ਫੇਰ। ਤੇ ਲਓ ਜੀ, ਇੱਥੇ ਆਪਾਂ ਕਰਦੇ ਹਾਂ ਨਮਿਸ਼ ਦੇ ਬੈਗ ਦੀ ਤਿਆਰੀ। ਤੇ ਸਾਰੀਆਂ ਕਾਪੀਆਂ ਨੂੰ ਨਾ ਕਵਰ ਚੜ੍ਹਾਉਣੇ ਪੈਂਦੇ ਆ, ਤੇ ਜਿਹੜੀਆਂ ਬੁੱਕਸ ਉਹ ਸੈਕਿੰਡ ਸਮੈਸਟਰ ਦੀਆਂ ਜਿਹੜੀਆਂ ਹੋਰ ਹੁੰਦੀਆਂ ਵਾ, ਉਹ ਮਤਲਬ ਆਪਾਂ ਇੱਕੋ ਵਾਰੀ ਲੈ ਲੈਂਦੇ ਹਾਂ ਕਾਪੀਆਂ ਤੇ ਜਿਹੜੀਆਂ ਬੁੱਕਸ ਵਗੈਰਾ ਇੱਕੋ ਵਾਰੀ ਲੈ ਲਈਦੀਆਂ, ਫਿਰ ਉਹ ਸਮੈਸਟਰ ਦੇ ਹਿਸਾਬ ਨਾਲ ਜਿਹੜੇ ਉਹ ਪੈਕ ਕਰ ਦਿੰਦੀ ਹਾਂ ਜਾਂ ਬਾਈਂਡ ਕਰਵਾ ਦਿੰਦੀ ਹਾਂ ਬਾਹਰੋਂ, ਤੇ ਜਾਂ ਫਿਰ ਮੈਂ ਆਪ ਹੀ ਕਵਰ ਜਿਹੜੇ ਉਹ ਚੜ੍ਹਾ ਦਿੰਦੀ। ਕਾਪੀਆਂ ਨੂੰ ਤੇ ਮੈਂ ਆਪ ਚੜ੍ਹਾ ਦਿੰਦੀ ਹਾਂ, ਤੇ ਜਿਹੜੇ ਬੁੱਕਸ ਦੇ ਕਵਰ ਹੁੰਦੇ ਆ ਨਾ, ਉਹ ਹਾਰਡ ਹੁੰਦੇ ਆ, ਉਹ ਮੈਂ ਬੁੱਕ ਸਟੋਰ ਤੋਂ ਜਿਹੜਾ ਬਾਈਂਡ ਕਰਵਾ ਦਿੰਦੀ ਹਾਂ। ਤੇ ਇੱਥੇ ਨਾਂ ਵਗੈਰਾ ਲਿਖ ਕੇ, ਇਹ ਹੁੰਦਾ ਨਾ ਕਿ ਬੱਚਾ ਛੋਟਾ ਹੋਏ ਤੇ ਉਹ ਨਾ ਥੋੜ੍ਹਾ ਇਗਨੋਰ ਜਿਹਾ ਕਰਦਾ ਵਾ, ਉਹਨੂੰ ਪਤਾ ਨਹੀਂ ਹੁੰਦਾ ਹੈਗਾ ਮਤਲਬ ਨਾਂ ਲਿਖਿਆ ਕਿ ਨਹੀਂ, ਉਹ ਆਪਣੀ ਮਾਂ ਤੇ ਪੂਰੀ ਤਰ੍ਹਾਂ ਡਿਪੈਂਡ ਹੁੰਦਾ ਵਾ। ਤੇ ਇਹ ਵੀ ਇਸ ਤਰ੍ਹਾਂ ਹੀ ਆ ਬੱਚਾ ਮੇਰਾ, ਤੇ ਪੂਰੀ ਤਰ੍ਹਾਂ ਡਿਪੈਂਡ ਆ। ਤੇ ਇੱਥੇ ਮੈਂ ਨਾਂ ਵਗੈਰਾ, ਕਲਾਸ ਵਗੈਰਾ, ਕਾਪੀ ਕਿਹਦੀ ਆ, ਉਹ ਸਭ ਕੁਝ ਮੈਂ ਲਿਖ ਕੇ ਭੇਜਦੀ ਹਾਂ ਕਿ ਬੱਚੇ ਨੂੰ ਉੱਥੇ ਜਾ ਕੇ ਇਹ ਨਾ ਹੋਏ ਕਿ ਮੇਰੀ ਮਾਂ ਨੇ ਜਿਹੜਾ ਉਹ ਪੈਕ ਨਹੀਂ ਕੀਤਾ, ਪੈਨਸਲ ਨਹੀਂ ਹੈਗੀ, ਇਰੇਜ਼ਰ ਨਹੀਂ ਹੈਗੀ, ਕੁਛ ਨਹੀਂ ਹੈਗਾ ਮੇਰੇ ਬੈਗ 'ਚ। ਤੇ ਇੱਥੇ ਜਿਹੜਾ ਉਹ ਫ੍ਰੀ ਬੈਠਾ ਹੈ, ਕੋਈ ਟੈਨਸ਼ਨ ਨਹੀਂ ਹੈਗੀ ਮੇਰੇ ਬੱਚੇ ਨੂੰ। ਤੇ ਇੱਥੇ ਲਓ ਜੀ, ਨਾਸ਼ਤਾ ਕਰੋ, ਲੰਚ ਬਰੰਚ ਸਾਡਾ ਇਕੱਠਾ ਹੋ ਰਿਹਾ ਵਾ। ਤੇ ਪੂੜੀਆਂ ਛੋਲੇ ਤੇ ਪਰੌਂਠੀ ਇੱਕ ਇੱਕ ਨਾਲ ਮੈਂ ਬਣਾ ਦਿੱਤੀ ਸੀ, ਨਾਲ ਚਾਹ। ਤੇ ਨਮਿਸ਼ ਤੇ ਪਹਿਲਾਂ ਖਾ ਕੇ ਫ੍ਰੀ ਹੋ ਗਿਆ, ਉਹਨੂੰ ਮੈਂ ਪਹਿਲਾਂ ਹੀ ਫ੍ਰੀ ਕਰਤਾ, ਮੈਂ ਕਿਹਾ ਤੂੰ ਖਾ ਤੇ ਤੂੰ ਥੋੜ੍ਹਾ ਜਿਹਾ ਨਾਲੇ ਪੜ੍ਹ ਲਏਗਾ, ਨਾਲੇ ਅੱਜ ਸੰਡੇ ਆ ਤੇ ਅੱਜ ਨਹਾ ਧੋ ਕੇ ਜਿਹੜਾ ਉਹ ਰੈਡੀ ਹੋ ਜਾਣਾ ਵਾ। ਤੇ ਕਿੰਨੇ ਦਿਨਾਂ ਬਾਅਦ ਉਹਨੇ ਜਿਹੜਾ ਉਹ ਸਕੂਲ ਜਿਹੜਾ ਉਹ ਜਾਣਾ ਸੀ ਅੱਜ ਮੰਡੇ ਨੂੰ। ਤੇ ਇੱਥੇ ਬਹੁਤ ਹੀ ਕਰੰਚੀ ਜਿਹੜੀਆਂ ਉਹ ਕਚੌਰੀਆਂ ਸੀ, ਦਾਲ ਵਾਲੀਆਂ ਜਿਹਨੂੰ ਕਿਹਾ ਜਾਂਦਾ। ਬਾਏ ਬਾਏ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।